ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਨਾ ਮੈਂ ਹੁਣ ਕੰਮ ਸਾਰਾ ਕਰ ਲਿਆ, ਟਾਈਮ ਹੋ ਗਿਆ 10, 10:15, 10:30 ਜਾਊਂਗੀ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ ਤੇ ਉਹਦੇ ਕਰਕੇ ਵੀ akhand path prkash hone ਆ ਤੇ ਫਿਰ ਅਸੀਂ ਤਾਂ ਕਰਕੇ ਹੀ ਜਾਣਾ ਵਾ। ਅਸੀਂ ਤਿੰਨ ਚਾਰ ਜਣੀਆਂ ਨੇ ਜਾਣਾ। ਚਲੋ ਨਾਲ ਤਾਂ ਮਾੜਾ ਮੋਟਾ ਘਰੇ ਵੀ ਆਪਾਂ ਤਾਂ ਕੰਮ ਕਰ ਲਿਆ, ਆਏ ਨੇ ਕਿ ਉਹ ਵੀ ਇੱਥੇ ਕਰਦੀ, ਘਰੇ ਕਰਦੀਆਂ ਨਹੀਂ ਤੇ ਗੁਰੂ ਘਰ ਦੇ ਵਿੱਚ ਸੇਵਾ ਕਰਦੀਆਂ ਜਾ ਕੇ। ਘਰੇ ਵੀ ਕਰਦੀਆਂ, ਮੈਂ ਪੋਚੇ ਵਾਲੀ ਹਟਾ ਰੱਖੀ ਔਰ ਮਤਲਬ ਉਦੋਂ ਬਾਅਦ ਮੈਂ ਪਹਿਲਾਂ ਵੀ ਮੈਂ ਸਾਲ ਆਪ ਹੀ ਕੀਤਾ, ਹੁਣ ਵੀ ਮੈਂ ਆਪ ਹੀ ਕਰਦੀ ਹਾਂ। ਇੱਕ ਦਿਨ ਛੱਡ ਕੇ ਪੋਚਾ ਲਾ ਲਈਦਾ, ਝਾੜੂ ਹਰ ਰੋਜ਼ ਕੱਢ ਦਈਦਾ। ਤੇ ਮੈਂ ਹੁਣ ਜਾਂਦੀ ਹਾਂ, ਜਿੰਮਾ ਨੇ ਖਾ ਲਏ ਬਿਸਕੁਟ, ਠੀਕ ਹੈ, ਤੇ ਜਿੰਮਾ ਹੁਣ ਆ ਪਿਆ ਵਾ, ਆ ਪਿਆ ਜਿੰਮੂ, ਹੁਣ ਜਿੰਮੂ ਪਿਆ ਜੀ। ਭਾਲੂ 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 ਕੀ ਕਰਦਾ ਜੀ? ਉੱਤੇ ਚਾਦਰ ਲੈਣੀ ਆ ਜੀ? ਮੈਨੂੰ ਨਾ ਵਿਚਾਰੀ ਨੂੰ ਭੁੱਖ ਲੱਗੀ ਸੀ, ਚਾਦਰ ਲੈਣੀ ਉੱਤੇ, ਠੰਡ ਲੱਗਦੀ ਆ, ਸੌਂ ਜਾ ਹੁਣ। ਆ ਸੀ ਜੀ ਮੰਮਾ ਕਿੱਥੇ ਆ? ਸੀ ਮੰਮਾ, ਉਹ ਜਿੰਮਾ ਕਿੱਥੇ? ਉਹ ਸੀ ਜਿੰਮਾ ਬੈਠਾ, ਉਹ ਜਿੰਮਾ ਬੈਠਾ, ਉਹ ਮੰਮਾ ਬੈਠਾ, ਉਹ ਜਿੰਮਾ ਬੈਠਾ, ਉਹ ਜਿੰਮਾ ਬੈਠਾ, ਦੇਖੀ ਕਿਵੇਂ ਝਾਕਦਾ ਜਿੰਮਾ ਬੈਠਾ, ਝਾਕਦਾ ਏ। ਜਿੰਮਾ ਬਹੁਤ ਸਿਆਣਾ ਏ। ਹੈਂ, ਇੱਧਰ ਝਾਕ ਪੁੱਤ ਓਏ ਜਿੰਮੂ, ਹੁਣ ਤੂੰ ਨੀਂਦ ਵਾਲੀ ਜੀ। ਮੈਨੂੰ ਅੱਜ ਮੈਂ ਛੱਡ ਕੇ ਜਾਣਾ gurudwara ਸਾਹਿਬ। ਜਿੰਮੇ ਨੇ ਆਪੇ ਸੌ ਜਾਣਾ, ਬਾਅਦ ਚ ਸੁੱਤਾ ਰਹਿਣਾ ਵਾ। ਹੂੰ ਘਰੇ ਬੈਠ ਕੇ ਕੀ ਕਰਨਾ, ਸਾਰਾ ਦਿਨ ਘਰੇ ਬੈਠ ਰਹੀਦਾ। ਸ਼ਾਮ ਨੂੰ 3-4 ਵਜੇ ਮੈਂ ਤਾਂ ਕਰਦੀ ਹੁੰਦੀ ਪਾਠ ਸੁਖਮਨੀ ਸਾਹਿਬ ਦਾ। ਤੇ ਚਲੋ ਜੀ, ਮੈਂ ਹੁਣ ਕਰਦੀ ਹਾਂ ਤਿਆਰੀ। ਮਾੜੇ ਮੋਟੇ ਮੇਰੇ ਨਾ ਭਾਂਡੇ ਭੁੰਡੇ ਮਾਂਜਣ ਵਾਲੇ, ਰਸੋਈ ਦੇ ਭਾਂਡੇ ਮਾਂਜਦੀ ਹਾਂ ਤੇ ਫਿਰ ਮੈਂ ਜਾਊਂਗੀ। ਮੈਂ 10, 10:15 ਹੋਏ, 10:30 ਤੁਰੂੰਗੀ ਘਰੋਂ, ਬਸ ਕੰਮ ਨਿਬੜ ਹੀ ਜਾਣਾ। ਬੈਠਾ ਦੇਖ ਕੇ ਸੁਸਤ ਹੋ ਜਾਂਦਾ, ਇਹਨੂੰ ਪਤਾ ਲੱਗ ਜਾਂਦਾ ਵੀ ਇਹ ਚੱਲੀ ਹੈ ਕਿਤੇ। ਚਲੋ ਜੀ। ਹਾਂਜੀ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਇੱਥੇ ਅੱਜ ਤਾਂ ਸਫਾਈ ਕਰਨ ਆਏ ਹੋਏ ਅਸੀਂ, ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਹਾੜਾ ਨਾ, ਤੇ ਉੱਪਰ ਦਰਬਾਰ ਸਾਹਿਬ 'ਚ।
ਮਾਸੀ ਚੜ੍ਹਦੀ ਕਲਾ ਚ, ਮਾਸੀ ਦੇ ਥੋੜਾ ਜਿਹਾ ਤੇਰਾ ਘਰ ਪੇਕਿਆਂ ਦੇ ਘਰ ਨਹੀਂ ਬੀਜੀ ਨਹੀਂ ਜਾਊਗੀ ਨਾ। ਤੇ ਜਦੋਂ ਆਪਾਂ ਇਹਦੇ ਕੋਲੇ ਆ ਕੇ ਚੀਜ਼ ਆਪਣਾ ਜਦੋਂ ਇਹਦੇ ਕੋਲੇ ਜਾਵਾਂਗੇ, ਇਹਦੇ ਕੋਲੇ ਆਵਾਂਗੇ, ਕਾਰਜ ਟ੍ਰਿਪਲ ਹੋ ਜਾਊਗਾ।
ਲਓ ਜੀ, ਸਭ ਕੁਛ ਕੱਢਿਆ ਪਿਆ ਮੈਟ।
ਓਕੇ, ਬਾਬੇ ਦੀਪ ਸਿੰਘ ਜੀ।
ਕਿਵੇਂ ਦਰਬਾਰ ਸਾਹਿਬ ਕਿਵੇਂ ਲੱਗਦਾ? ਸੁੰਨਾ ਸੁੰਨਾ ਜਿਹਾ ਨਾ।
ਦਰਸ਼ਨ ਕਰ ਲਓ, ਬਹੁਤ ਹੁੰਦਾ ਕਰਨਾ ਦਰਸ਼ਨ ਕਰ ਲਓ, ਕੋਈ ਸੇਵਾ ਕਰ ਲਓ ਪੁੱਤ, ਸੇਵਾ ਕਰ ਲਓ ਬੇਟਾ।
ਹਾਂਜੀ ਹਾਂ, ਸੇਵਾ ਤਾਂ ਹੀ ਮੈਨੂੰ ਕਿਹਾ, ਮੈਂ ਕਿਹਾ ਚੱਲ ਗਏ ਆਪਾਂ ਹਰ ਸ਼ਨੀਵਾਰ ਦਾ ਧਿਆਨ।
ਕਰਮਾਂ ਦੀ ਨਿਸ਼ਾਨੀ ਹੈ ਚੰਗੀ।
ਹਾਂਜੀ ਹਾਂ, ਹਰ ਸ਼ਨੀਵਾਰ ਦਾ ਕਹਿੰਦੇ ਹੁੰਦੇ, ਸੋਚਦੀਆਂ ਹੁੰਦੀਆਂ ਬਸ।
ਇਹ ਲੱਗਿਆ ਪਿਆ ਨਾ।
ਲਓ ਜੀ, ਸੰਗਤ ਸੇਵਾ।
ਸੇਵਾ ਕਰ ਰਹੀ ਸੰਗਤ। ਆਪਦੀ ਜ਼ਮੀਨ ਕਿਹੜੀ ਆ? ਆਈ ਆ। ਉਹ ਸ਼ਮਸ਼ਾਨ ਘਾਟ ਆ ਨਾ, ਮੈਂ ਕਿਹਾ ਸੰਗਤ ਦੀ ਵੀਡੀਓ ਬਣਾਈ ਹੈ।
ਆਈ ਵੀ ਸਾਰੀ।
ਆ ਸਾਰੀ ਗੁਰਦੁਆਰਾ ਸਾਹਿਬ ਤੇ ਵੀ ਇਧਰੋਂ ਵੀ ਹੈ ਨਾ।
ਹਾਂ।
ਚੱਲ ਕੁੜੀਏ, ਲਓ ਜੀ।
ਇੱਥੋਂ ਜੇ ਲੱਗ ਜਾਂਦੇ ਇੱਧਰ ਨੂੰ ਹਨਾ, ਫੇਰ ਇੱਧਰ।
ਹਾਂ, ਜਿਵੇਂ ਇੱਧਰੋਂ ਆਹ ਕੀਤਾ ਉਵੇਂ ਇੱਧਰ ਉੱਧਰ। ਜੀ ਸੇਵਾ ਚੱਲ ਰਹੀ ਹੈ ਕਿਉਂਕਿ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦੇਣਾ ਨਾ, akhand path prkash hone ਆ, ਉਹਦੇ ਕਰਕੇ। ਆਹ ਪਹਿਲਾਂ ਪੁਰਾਣਾ ਦਰਬਾਰ ਸਾਹਿਬ ਸੀ, ਉਦੋਂ ਬਾਅਦ ਆਹ ਨਵਾਂ ਬਣ ਗਿਆ ਦਰਬਾਰ ਸਾਹਿਬ। ਚਲੋ ਜੀ, ਆਹ ਖੜੀਆਂ ਬੀਬੀਆਂ, ਅਸੀਂ ਜਮਾਂ ਸਭ ਤੋਂ ਉੱਪਰ ਆ, ਉਦੋਂ ਉੱਪਰ ਇੱਕ ਹੋਰ ਆ। ਲੈ ਕਮਲਾ, ਇੱਥੇ ਖੜੋ ਦੋਨੇ।
ਸਾਡੀ ਵੀਡੀਓ ਬਣਾ।
ਤੇਰੇ ਸਹੁਰੀ ਪਹੁੰਚ ਗਈ ਫੇਰ, ਇਹ ਪਤਾ ਹੀ ਨਹੀਂ ਕਿਹਦੇ ਕੋਲ ਜਾ ਵੜਨੀ। ਹਾਂ, ਸੇਵਾ ਕਰਦਿਆਂ ਦੀ ਆ ਉੱਥੇ, ਚੱਲੋ ਕਰ। ਉਹ ਲੈ ਬਈ, ਕੁੜੀ ਸੇਵਾ ਕਰਦੀ ਆ ਭਾਈ।
ਚੱਲ ਗਏ।
ਹੋਰ ਹੈ?
ਆਏ ਜਾਣਾ ਤਾਂ ਹੈ।
ਨਾ ਨਾ, ਮੈਂ
ਆਏ ਜਾਣਾ ਤਾਂ ਬਾਹਰ ਘੁੰਮਦੇ ਰਹਿੰਦੇ। ਆਈ ਗਿਆ ਮੈਨੂੰ ਤਾਂ। Follow me. ਇੱਧਰ ਤੇ ਚੱਲਾਂਗੇ।
ਉੱਪਰ।
ਆ ਜਾਓ ਬਈ, ਆ ਜਾਓ, ਆ ਜਾਓ, ਪਰ ਜਾਂਦੇ।
ਉਹਦਾ ਪਿਆ ਸੁੱਤਾ ਜਿਮੂ, ਜਿਮੂ ਪਿਆ ਵੀ ਕੰਬਲ ਲਈ ਹਨਾ, ਠੰਡ ਲੱਗਦੀ ਹੈ ਇਸ ਟਾਈਮ ਇਹਨਾਂ ਨੂੰ ਤਾਂ ਫਿਰ ਇਹ ਹੈ ਨਾ, ਆਪਣੇ ਕੱਪੜੇ ਕੁਪੜੇ ਪਾਏ ਹੁੰਦੇ ਆਪਾਂ ਨੂੰ ਠੰਡ ਮੈਨੂੰ ਤਾਂ ਵੈਸੇ ਘੱਟ ਲੱਗਦੀ ਹੈ ਤੇ ਵੈਸੇ ਹੈ ਵੀ ਨਹੀਂ ਠੰਡ। ਉਹ ਕੰਬਲ ਆਹ ਹਲਕਾ ਜਿਹਾ ਸ਼ਾਲ ਲੈ ਰੱਖਿਆ। ਕੁਲਦੀਪ ਗਈ? ਕੁਲਦੀਪ ਮੈਨੂੰ ਲੱਗਦਾ ਉੱਪਰ ਹੀ ਹਜੇ, ਉੱਪਰ ਹੀ ਲੱਗਦੀ ਹੈ।
ਜੀਮੂ ਆ ਗਿਆ ਲੱਗਦਾ, ਉੱਠ ਕੇ ਆ ਗਿਆ, ਉੱਠ ਕੇ ਆ ਗਿਆ। ਦੇਖੋ ਲਾਈਟਾਂ ਕੀ ਉਹੀ ਬਣਾ ਰੱਖਿਆ ਆਪਣਾ। ਕੁਲਦੀਪ, ਇੱਧਰ ਲਾਈਟ ਤਾਂ ਬੰਦ ਕਰ ਦੇ ਨਾ, ਲਮਕੀ ਜੇ ਜਾਂਦੀ ਜਿਹੜੀ, ਉਹ ਦੂਜੀਆਂ ਹੈਗੀਆਂ ਬਾਹਰਲੀਆਂ। ਮੈਰਿਜ ਪੈਲਸ ਹੀ ਬਣਾ ਰੱਖਿਆ ਆ ਬਾਹਰ ਜਿਹੜੀ ਇੱਧਰਲੀ ਸਾਈਡ ਹੈ ਜਿਹੜੀ, ਆਹਾ ਹਾ ਹਾ ਆ ਜਿਹੜੀ ਆ ਲਮਕਦੀ ਜਿਹੜੀ, ਇਹ ਅੰਦਰੋਂ ਹੀ ਆ। ਕਿੱਥੋਂ ਅੰਦਰੋਂ ਹੀ ਚਲਾਈਆਂ ਤੂੰ ਲਾਈਟਾਂ? ਅੰਦਰੋਂ ਹੀ ਅੰਦਰੋਂ ਤਾਂ ਪੈਲਸ ਬਣਿਆ ਪਿਆ। ਜਿਉਂ ਆ ਗਿਆ। ਹੋ ਗਈ, ਹੋ ਗਈ, ਹੋ ਗਈ ਬੰਦ। ਕੀ ਕਰ ਰਹੀ? ਸਬਜ਼ੀ ਬਣਾਉਣੀ, ਕੱਪੜੇ ਧੋਣੀ ਆ? ਅੱਛਾ, ਤੇ ਉਹ ਬਾਥਰੂਮ ਵਾਲੀ ਵੀ ਲਾਈਟ ਬੰਦ ਕਰ ਦੇ, ਵਾਈਪਰ ਮਾਰ ਕੇ ਕਰਦੀ ਬਸ। ਕੱਪੜੇ ਇੰਨੀ ਲੇਟ ਆਈਆਂ ਧੋਣ, ਤੂੰ ਫਿਰ ਦੁਪਹਿਰੇ ਧੋ ਜਾਂਦੀ। ਲੈ ਵੀ ਜਿੰਮਿਆ ਅੱਜ ਰੋਟੀ ਬਣਾਈ, ਆਟਾ ਗੁੰਨੀ ਹੁਣ ਦਾਲ ਬਣਾ ਲਈ ਆ ਮੋਠਾਂ ਦੀ, ਤੜਕਾ ਲਾ ਲਿਆ ਹੁਣ, ਬਸ ਹੁਣ ਰੋਟੀ ਹੀ ਬਣਾਉਣੀ ਆ। ਤੇ ਤੂੰ ਆ ਜਾ। ਆ ਮੇਰੇ ਇੰਨੀ ਸੋਹਣੀ ਗੁਰਬਾਣੀ ਇਹ 'ਚ ਚੱਲਦੀ ਆ। ਇਹ 1000 ਦਾ ਲਿਆ ਸੀ ਮੈਂ, ਵਧੀਆ ਹੈ ਮੋਬਾਈਲ ਇੱਕ ਜਿਹੜਾ ਜਦੋਂ ਮਰਜ਼ੀ ਜਿੱਥੇ ਮਰਜ਼ੀ ਲੈ ਜਾਓ। ਇੱਕ ਵਾਰੀ ਫੁੱਲ ਬੈਟਰੀ ਕਰਕੇ ਨਾ ਵਧੀਆ ਗੁਰਬਾਣੀ ਆ ਸਾਰੀ। ਭਲਾ ਗੱਡੀ 'ਚ ਲੈ ਕੇ ਨਾਲ ਚਲੇ ਜਾਓ, ਕਿਤੇ ਵੀ ਲੈ ਜਾਓ। ਮੈਂ ਸੀਟੀ ਵੱਜਣ ਵਾਲੀ ਆ। ਵਾਹ, ਮਾੜੀ ਜਿਹੀ ਹੋ ਜਾਣ ਦੋ ਤਾਂ ਕੋਈ ਨਹੀਂ ਚੱਲ ਰਿਹਾ ਮੇਰਾ ਤਾਂ। ਆਹ ਨੈੱਟ ਹੀ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ, ਵੀਡੀਓ ਹੀ ਨਹੀਂ ਹੋਣੀ ਡਾਊਨਲੋਡ ਨੈੱਟ ਤੋਂ ਬਿਨਾਂ। ਵੀਡੀਓ ਬਣਾ ਤਾਂ ਲਈ ਹੈ। ਲੈ ਵੀ ਇਹ ਨਹੀਂ ਹੋ ਰਿਹਾ, ਪਤਾ ਨਹੀਂ ਕੀ ਚੱਕਰ ਪੈ ਗਿਆ। ਲੈ net setting and status, view net and status, net ਦੀ ਕੋਈ ਪ੍ਰੋਬਲਮ ਹੋ ਗਈ, ਪਤਾ ਨਹੀਂ ਕੀ। ਹੁਣ ਤਾਂ ਰਾਤ ਹੋ ਗਈ, ਨਹੀਂ ਇਹਨਾਂ ਨੂੰ ਫੋਨ ਕਰਦੇ। ਚਲੋ ਦੇਖਦੇ ਹਾਂ, ਕੋਈ ਗੱਲ ਨਹੀਂ। ਕੱਲ੍ਹ ਵੀ ਨਹੀਂ ਵੀਡੀਓ ਪਾਈ ਮੈਂ, ਅੱਜ ਵੀ ਮੇਰੀ ਵੀਡੀਓ ਰਹਿ ਜਾਣੀ। ਨੈੱਟ ਦੀ ਬਹੁਤ ਪ੍ਰੋਬਲਮ ਹੁੰਦੀ ਹੈ। ਅਸਲ 'ਚ ਪਤਾ ਕੀ ਹੈ, ਮੈਂ ਪੈਸੇ ਨਹੀਂ ਪਵਾਏ ਮੋਬਾਈਲ 'ਚ, ਹੁਣ ਕੱਲ੍ਹ ਨੂੰ ਪਵਾਵਾਂਗੇ, ਦੇਖੂੰਗੀ। ਪਹਿਲਾਂ ਆਪਾਂ ਭਾਂਡੇ ਮਾਂਜ ਲੈਂਦੇ, ਬਾਕੀ ਕੰਮ ਬਾਅਦ 'ਚ ਕਰਾਂਗੇ। ਭਾਂਡੇ ਮਾਂਜ ਕੇ ਫਿਰ ਮੈਂ ਆਟਾ, 6:45 ਹੋ ਗਏ, ਫਿਰ ਮੈਂ ਆਟਾ।